ਸਵੇਰ ਦਾ ਭੁੱਲਿਆ ਹੋਇਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਇਹ ਗੁਰੂ ਦਾ ਦਰ ਕਿਹੋ ਜਿਹਾ ਹੈ? ਘਰੋਂ ਪਾਣੀ ਦੀ ਬਾਲਟੀ ਲੈ ਕੇ ਆਓ ਤੇ ਗੁਰੂ ਦੇ ਦਰ ਤੇ ਜਲ ਦੀ ਬਾਲਟੀ ਬਣ ਜਾਂਦੀ ਹੈ। ਸਾਧ ਸੰਗਤ ਜੀ, ਘਰੋਂ ਤੁਰਦੇ ਹੋ ਰੋਟੀਆਂ ਲੈ ਕੇ ਤੇ ਗੁਰੂ ਦੇ ਦਰ ਤੇ ਆਣ ਕੇ ਉਹ ਪ੍ਰਸ਼ਾਦੇ ਬਣ ਜਾਂਦੇ ਨੇ। ਘਰੋਂ ਬੰਦਾ ਜੁੱਤੀਆਂ ਪਾ ਕੇ ਪੈਰਾਂ ਵਿੱਚ ਤੁਰਦਾ ਤੇ ਗੁਰੂ ਦੇ ਦਰ ਤੇ ਆਣ ਕੇ ਜੋੜੇ ਬਣ ਜਾਂਦੇ ਨੇ। ਤੇ ਜੇ ਬੰਦਾ ਮਨਮੁਖ ਤੋਂ ਗੁਰੂ ਦੇ ਚਰਨਾਂ ਤੇ ਆਣ ਕੇ ਗੁਰਮੁਖ ਨਾ ਬਣਿਆ, ਕਹਿੰਦੇ ਨੇ ਵੀ ਕੋਈ ਬੰਦਾ ਨਦੀ ਦੇ ਕੰਢੇ ਤੇ ਬੈਠਾ ਪਿਆਸਾ ਬਣ ਗਿਆ, ਮਰ ਗਿਆ। ਲੋਕ ਕਹਿੰਦੇ ਅੰਨ੍ਹਾ ਹੋਇਆ ਸੀ, ਉੱਥੋਂ ਇੱਕ ਘੁੱਟ ਪਾਣੀ ਪੀ ਲੈਂਦਾ। ਇਹ ਗੁਰੂ ਨਾਨਕ ਦਾ ਦਰ ਇਹੋ ਜਿਹਾ ਜਿੱਥੋਂ ਸਾਰੀਆਂ ਦਾਤਾਂ ਮਿਲਦੀਆਂ ਨੇ। ਕਲਗੀਧਰ ਦਸ਼ਮੇਸ਼ ਪਿਤਾ ਨੇ ਕਿਹਾ, ਉਹਨਾਂ ਕਿਹਾ ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ, ਪਰ ਗੁਰੂ ਦੇ, ਕਿਉਂਕਿ ਇਹ ਇੱਕ ਦੀ ਕਹਾਣੀ ਨਹੀਂ, ਘਰ ਘਰ ਦੀ ਕਹਾਣੀ ਹੈ। ਉਹਨਾਂ ਕਿਹਾ ਗੁਰੂ ਦੇ ਸਿੱਖ ਦੇ ਘਰ ਜੰਮ ਕੇ ਵੱਡੇ ਭਾਗ ਨੇ ਤੇਰੇ, ਤੇਰਾ ਜਨਮ ਸਿੱਖਾਂ ਦੇ ਘਰ ਵਿੱਚ ਹੋਇਆ, ਪਰ ਸਿੱਖਾਂ ਦੇ ਘਰ ਵਿੱਚ ਜਨਮ ਕੇ ਸਿੱਖੀ ਦੀ ਮਰਯਾਦਾ ਤੇ ਕਿੰਤੂ। ਪਾਤਸ਼ਾਹ ਕਹਿੰਦੇ ਗੁਰੂ ਦੇ ਚਰਨਾਂ ਨਾਲ ਜੁੜਨਾ, ਖੁਸ਼ੀਆਂ ਆਉਣਗੀਆਂ, ਨਿਤਨੇਮ ਕਰਨਾ ਪਵੇਗਾ। ਮੇਰੇ ਪਾਵਨ ਗੁਰਦੇਵ ਰਹਿਮਤਾਂ ਦੇ ਮਾਲਕ ਸਾਡੇ ਤੇ ਕਿਰਪਾ ਕਰਨ। ਅੱਜ ਸਾਡੇ ਘਰਾਂ ਵਿੱਚੋਂ ਵੀ ਗੁਰਬਾਣੀ ਦੇ ਗੁਟਕੇ ਗਾਇਬ ਹੋ ਗਏ ਨੇ, ਭਾਵੇਂ ਅਲਮਾਰੀਆਂ ਸ਼ਰਾਬਾਂ ਦੀਆਂ ਬੋਤਲਾਂ ਨਾਲ ਤੇ ਭਰੀਆਂ ਹੋਣ ਬੀਬੀਆਂ ਨੇ, ਸ਼ਾਇਦ ਗੁਟਕੇ ਅੱਜ ਕਿਸੇ ਘਰ ਵਿੱਚ ਹੋ ਸਕਦੇ ਨੇ। ਬਹੁਤਿਆਂ ਨੇ ਤੇ ਆਪਣੀਆਂ ਅਲਮਾਰੀਆਂ ਵਿੱਚੋਂ ਗੁਰਬਾਣੀ ਦੇ ਗੁਟਕੇ ਵੀ ਬਾਹਰ ਕੱਢ ਦਿੱਤੇ ਨੇ। ਤੇ ਸਾਧ ਸੰਗਤ ਜੀ, ਗੁਰੂ ਦੀਆਂ ਖੁਸ਼ੀਆਂ ਇਸ ਤਰ੍ਹਾਂ ਨਹੀਂ ਮਿਲਦੀਆਂ। ਮੇਰੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ। ਗਿਆਨੀ ਸੋਹਣ ਸਿੰਘ ਸੀਤਲ ਸਾਹਿਬ ਕਹਿੰਦੇ ਸੀ, ਉਹ ਕਹਿੰਦੇ ਜਿਹੜਾ ਸਿੱਖ ਨਿਤਨੇਮ ਕਰਦਾ ਉਹਦੇ ਘਰੋਂ ਗੁਰੂ ਦੀਆਂ ਖੁਸ਼ੀਆਂ ਕਦੇ ਮੁੱਕ ਹੀ ਨਹੀਂ ਸਕਦੀਆਂ। ਮੇਰੇ ਪਾਤਸ਼ਾਹ ਜੀ ਕਿਰਪਾ ਕਰਨ। ਸਮਾਂ ਸਮਾਪਤ ਹੈ। ਬੇਅੰਤ ਮਾਣ ਸਤਿਕਾਰ ਅੰਤਰਰਾਸ਼ਟਰੀ ਕਵੀਸ਼ਰ ਜਥਾ ਗਿਆਨੀ ਸੁਲੱਖਣ ਸਿੰਘ ਜੀ ਰਿਆੜ।